ਇਹ ਜੋ ਸਮੂਹ ਜਥਾ ਹੈ, ਮੈਂ ਭਾਈ ਬਲਕਾਰ ਸਿੰਘ ਤੇ ਬਾਕੀ ਛੋਟੀ ਨੰਗਲੀ, ਵੱਡੀ ਨੰਗਲੀ ਤੇ ਸਾਰੀ ਹੀ ਇਲਾਕੇ ਦੀ ਸੰਗਤ ਵੱਲੋਂ ਜੋ ਭਾਈ ਅੰਮ੍ਰਿਤਪਾਲ ਸਿੰਘ ਜੀ, ਜਿਨ੍ਹਾਂ ਨੂੰ ਜ਼ਾਲਮ ਸਰਕਾਰਾਂ ਨੇ ਅੰਮ੍ਰਿਤਪਾਨ ਕਰਾਉਂਦਿਆਂ, ਗੁਰੂ ਦੀ ਸਿੱਖੀ ਨੂੰ ਵਧਾਉਂਦਿਆਂ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਕੀਤਾ ਹੈ, ਜੋ ਕਿ ਇਸ ਟਾਈਮ ਲੋਕ ਸਭਾ ਚੋਣਾਂ ਵਿੱਚ ਉਹਨਾਂ ਨੇ ਆਜ਼ਾਦ ਉਮੀਦਵਾਰ ਦੇ ਤੌਰ ਤੇ ਆਪਣਾ ਸਟੈਂਡ ਲਿਆ ਹੈ, ਉਹਨਾਂ ਦੇ ਸਮਰਥਕ ਵਿੱਚ ਅੱਜ ਇਹ ਰੈਲੀ ਜਿਹੜੀ ਹੈ ਪਿੰਡ ਛੋਟੀ ਨੰਗਲੀ ਤੇ ਵੱਡੀ ਨੰਗਲੀ ਸਮੂਹ ਸਾਧ ਸੰਗਤ ਵੱਲੋਂ ਕੱਢੀ ਗਈ ਹੈ ਤੇ ਡੋਰ ਡੋਰ ਪ੍ਰਚਾਰ ਕਰਦੇ ਹੋਏ ਅਸੀਂ ਇਸ ਵੇਲੇ ਮਹਿਤਾ ਚੌਂਕ ਵਿਖੇ ਪਹੁੰਚੇ ਹਾਂ। ਸੋ ਐਸੀ ਰਹਿਮਤ ਸਤਿਗੁਰਾਂ ਦੀ ਵਰਤੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਜੋ ਆਪਣਾ ਜੀਵਨ ਤਿਆਗ ਕੇ, ਆਪਣੀਆਂ ਖੁਸ਼ੀਆਂ ਤਿਆਗ ਕੇ ਸਿੱਖ ਪੰਥ ਦੀ ਚੜ੍ਹਦੀ ਕਲਾ ਵਾਸਤੇ ਕਾਰਜ ਕਰ ਰਹੇ ਸਨ, ਉਹਨਾਂ ਨੂੰ ਜ਼ਾਲਮ ਸਰਕਾਰਾਂ ਨੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਐਨ ਐਸ ਏ ਲਾ ਕੇ ਤੇ ਉਹਨਾਂ ਨੂੰ ਬੰਦ ਕੀਤਾ ਹੈ। ਸੋ ਸਿੱਖ ਪੰਥ, ਖਾਲਸਾ ਪੰਥ ਉਹਨਾਂ ਦੇ ਨਾਲ ਹੈ। ਸ਼ੁਰੂ ਤੋਂ ਹੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਸਮੇਂ ਬੜੇ ਹੀ ਯੋਧੇ ਉੱਠਦੇ ਸਨ, ਉਸ ਟਾਈਮ ਪੰਥ ਉਹਨਾਂ ਨਾਲ ਖੜ ਜਾਂਦਾ ਸੀਗਾ। ਇਸ ਟਾਈਮ ਕੋਈ ਥੋੜੀ ਜਿਹੀ ਮੁਸ਼ਕਲਾਂ ਆਈਆਂ, ਜਿਹੜਾ ਪੰਥ ਥੋੜਾ ਜਿਹਾ ਪਿਛਾਂਹ ਪੈਰ ਰੱਖਣ ਲੱਗ ਪਿਆ। ਸੋ ਹੁਣ ਜਾਗਰਤੀ ਆਈ ਹੈ, ਸਿੱਖ ਪੰਥ ਹੁਣ ਭਾਈ ਅੰਮ੍ਰਿਤਪਾਲ ਸਿੰਘ ਦੇ ਸਮੂਹ ਸਿੰਘਾਂ ਦੇ ਨਾਲ ਹੈ ਜਿਹੜੇ ਪੰਥ ਦੀ ਚੜ੍ਹਦੀ ਕਲਾ ਵਾਸਤੇ ਕਾਰਜ ਕਰ ਰਹੇ ਹਨ, ਕਿਉਂਕਿ ਸਾਨੂੰ ਸਤਿਗੁਰੂ ਨੇ ਸੋਝੀ ਦਿੱਤੀ ਹੈ ਕਿ ਝੂਠੇ ਧੜੇ ਝੂਠੇ ਧੜੇ ਕਰ ਪਛਤਾਹੇ। ਅਸੀਂ ਝੂਠੇ ਧੜੇ ਬਣਾ ਕੇ ਬੜੇ ਪਛਤਾਏ ਆ। ਬਹੁਤ ਧੜਿਆਂ ਦੇ ਨਾਲ ਚੱਲ ਕੇ ਵੇਖ ਲਿਆ, ਸਾਨੂੰ ਚੋਟਾਂ ਹੀ ਖਾਣੀਆਂ ਪਈਆਂ। ਸਭ ਇੱਕੋ ਹੀ ਗੱਲ ਵਾ, ਸਭ ਇੱਕੋ ਹੀ ਵਿਰਸਾ ਵਾ, ਸਿਰਫ ਨਾਂ ਹੀ ਬਦਲੇ ਆ, ਕੰਮ ਸਾਰਿਆਂ ਦਾ ਇੱਕ ਹੀ ਆ ਕਿ ਸਿੱਖ ਕੌਮ ਨੂੰ ਖਤਮ ਕਰਨਾ ਹੈ, ਸਿੱਖ ਕੌਮ ਨੂੰ ਪ੍ਰਚਾਰ ਨਹੀਂ ਕਰਨ ਦੇਣਾ, ਸਿੱਖ ਕੌਮ ਨੂੰ ਅੱਗੇ ਨਹੀਂ ਵਧਣ ਦੇਣਾ। ਸੋ ਇਸ ਵੇਲੇ ਅਸੀਂ ਸਮੂਹ ਸਾਧ ਸੰਗਤ ਦੇ ਨਾਲ ਇਸ ਨਗਰ ਵਿੱਚ ਪਹੁੰਚੇ ਹਾਂ। ਸੋ ਭਾਈ ਅੰਮ੍ਰਿਤਪਾਲ ਸਿੰਘ ਦਾ ਬਹੁਤ ਵੱਡਾ ਸਮਰਥਨ ਮਿਲ ਰਿਹਾ ਹੈ। ਹਰ ਇੱਕ ਪਰਿਵਾਰ ਨੇ, ਕੱਲੇ ਕੱਲੇ ਘਰ ਨੇ ਸਾਨੂੰ ਪੂਰਨ ਸਮਰਥਨ ਦਿੱਤਾ ਹੈ ਵੀ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਖੜੇ ਹਾਂ। ਸੋ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰੇ, ਸਾਨੂੰ ਇਹਨਾਂ ਮਾੜਿਆਂ ਧੜਿਆਂ ਤੋਂ ਉੱਪਰ ਚੁੱਕ ਕਰਕੇ ਸੋ ਸਾਰੇ ਚੜ੍ਹਦੀ ਕਲਾ ਨਾਲ ਜੋ ਪ੍ਰਮਾਤਮਾ ਨੇ ਧੜਾ ਬਣਾਇਆ ਹੈ, ਹਮ ਹਰ ਸਿਉ ਧੜਾ ਕੀਆ ਜਿਸ ਕਾ ਕੋਈ ਸਮਰੱਥ ਨਾ ਹੈ। ਇਹਦਾ ਕੋਈ ਸਮਰੱਥ ਨਹੀਂ ਆ, ਇਹ ਤੋਂ ਵੱਡਾ ਧੜਾ ਕੋਈ ਨਹੀਂ। ਇਹ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ ਵਸਾਇਆ ਹੋਇਆ ਪੰਥ ਹੈ। ਸੋ ਚੜ੍ਹਦੀ ਕਲਾ ਦੇ ਨਾਲ ਅਸੀਂ ਭਾਈ ਸਾਹਿਬ ਦਾ ਸਮਰਥਨ ਕਰਾਂਗੇ, ਉਹਨਾਂ ਨੂੰ ਸੱਤ ਅੱਠ ਲੱਖ ਵੋਟ ਨਾਲ ਜਿਤਾਵਾਂਗੇ, ਤਾਂ ਜੋ ਸਾਨੂੰ ਜੋ ਦਿੱਲੀ ਦੇ ਹਾਕਮ ਆ ਸਾਨੂੰ ਦਬਰ ਜ਼ੁਲਮ ਜ਼ੁਲਮ ਕਰ ਰਹੇ ਸਾਡੇ ਉੱਤੇ, ਸਾਨੂੰ ਵੱਡੀਆਂ ਵੱਡੀਆਂ ਸਜ਼ਾਵਾਂ ਦੇ ਕੇ ਨਜਾਇਜ਼ ਜੇਲ੍ਹਾਂ ਵਿੱਚ ਫਸਾ ਰਹੇ ਹਨ, ਉਹਨਾਂ ਨੂੰ ਮੂੰਹ ਤੋੜ ਜਵਾਬ ਦਿੱਤਾ ਜਾਵੇ। ਜੋ ਇਹ ਸਾਰਾ ਪ੍ਰੋਗਰਾਮ ਹੈ ਇਹ ਯੂ ਐਨ ਆਈ ਤੱਕ ਪਹੁੰਚ ਸਕੇ। ਸੋ ਸਾਰੀ ਹੀ ਸੰਗਤ ਦਾ ਬਹੁਤ ਧੰਨਵਾਦ, ਸਾਰੀ ਹੀ ਸੰਗਤ ਵੱਧ ਚੜ੍ਹ ਕੇ ਉਹਨਾਂ ਦਾ ਸਾਥ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਬਾਬਾ ਜੀ, ਅਹ ਬਹੁਤ ਵਧੀਆ ਗੱਲ ਆ ਕਿ ਆਪਾਂ ਉਪਰਾਲਾ ਕਰ ਰਹੇ ਹਾਂ, ਪ੍ਰਚਾਰ ਕਰ ਰਹੇ ਹਾਂ। ਜਿੱਥੇ ਆਮ ਆਦਮੀ ਪਾਰਟੀ ਕਹਿ ਰਹੀ ਆ ਕਿ ਅਸੀਂ ਬਿਜਲੀ ਫ੍ਰੀ ਦੇ ਰਹੇ ਹਾਂ, ਸਹੂਲਤਾਂ ਦੇ ਰਹੇ ਹਾਂ, ਨਸ਼ਿਆਂ ਤੋਂ ਅਸੀਂ ਜਿਹੜਾ ਵਾ ਖਤਮ ਕਰ ਰਹੇ ਹਾਂ, ਕੀ ਤੁਹਾਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਸਾਰਾ ਕੁਝ ਕਰ ਰਹੀ ਆ ਮੌਜੂਦਾ ਸਰਕਾਰ?
ਵੇਖੋ, ਜਦੋਂ ਤੱਕ ਦੇ ਸਹੂਲਤਾਂ ਦੀ ਗੱਲ ਹੈ, ਉਹ ਸਾਡੇ ਹੀ ਸਾਡੇ ਕੋਲ ਟੈਕਸ ਲੈ ਕੇ ਸਾਡੇ ਹੀ ਪੈਸੇ ਨਾਲ ਦਿੱਤੀਆਂ ਜਾ ਰਹੀਆਂ ਵਾ, ਉਹ ਕੋਈ ਸਹੂਲਤਾਂ ਬਾਹਰੋਂ ਨਹੀਂ ਆ ਰਹੀਆਂ। ਬਾਕੀ ਨਸ਼ੇ ਜਿਹੜੇ ਆ ਉਹ ਤੇ ਅੱਗੇ ਨਾਲੋਂ ਵਧੇ ਆ, ਘਟੇ ਨਹੀਂ। ਤੁਸੀਂ ਹਰ ਪਿੰਡ ਵਿੱਚ ਜਾ ਸਕਦੇ ਜੋ, ਹਰ ਇਲਾਕੇ ਵਿੱਚ ਜਾ ਕੇ ਪਤਾ ਕਰ ਲਓ ਕਿੰਨੀਆਂ ਮਾਤਾਵਾਂ ਦੀਆਂ ਜਿਹੜੀਆਂ ਵਾ ਉਹ ਪੁੱਤਰਾਂ ਤੋਂ ਵਾਂਝੀਆਂ ਹੋ ਗਈਆਂ ਵਾ, ਕਿੰਨੀਆਂ ਮਾਤਾਵਾਂ ਦੇ ਜਿਹੜੇ ਆ ਉਹ ਪੁੱਤਰ ਜਿਹੜੇ ਆ ਉਹ ਨਸ਼ੇ ਦੀ ਭੇਟ ਚੜ੍ਹ ਚੁੱਕੇ ਆ। ਹਰ ਪਿੰਡ ਵਿੱਚ ਵਰਲਾਪ ਹੋ ਰਿਹਾ ਵਾ ਨਸ਼ੇ ਦੇ ਵਿੱਚ। ਉਹਨਾਂ ਨੇ ਕੋਈ ਵੀ ਚੰਗਾ ਕੰਮ ਨਹੀਂ ਕੀਤਾ। ਬਾਕੀ ਸਭ ਤੋਂ ਮਾੜਾ ਕੰਮ ਇਹਨਾਂ ਇਹ ਕੀਤਾ ਹੈ ਕਿ ਇੱਕ ਸਿੱਖ ਪੰਥ ਦੇ ਯੋਧੇ, ਸਿੱਖ ਪੰਥ ਨੂੰ ਉੱਚਾ ਚੁੱਕਣ ਵਾਸਤੇ ਅੰਮ੍ਰਿਤਪਾਨ ਕਰਾ ਰਹੇ ਸੀ, ਸਿੱਖੀ ਨੂੰ ਵਧਾ ਰਹੇ ਸੀ, ਨਸ਼ੇ ਛੁਡਾ ਰਹੇ ਸੀ, ਤੇ ਉਹਨਾਂ ਨੂੰ ਨਜਾਇਜ਼ ਸਜ਼ਾਵਾਂ ਦੇ ਕਰਕੇ ਇਹਨਾਂ ਨੇ ਐਨ ਐਸ ਏ ਲਾ ਕੇ ਡਿਬਰੂਗੜ੍ਹ ਜੇਲ੍ਹ ਵਿੱਚ ਭੇਜਿਆ ਵਾ। ਜਿੱਥੋਂ ਤੱਕ ਇਹਨਾਂ ਦੇ ਸਮਰਥਕ ਆ, ਉਹ ਵੀ ਇਹ ਗੱਲ ਮੰਨਦੇ ਆ। ਬਹੁਤ ਸਾਰੇ ਜਿਹੜੇ ਆਮ ਆਦਮੀ ਦੇ ਸਮਰਥਕ ਆ, ਪਿੰਡਾਂ ਦੇ ਆਮ ਲੋਕ ਆ, ਉਹ ਇਸ ਗੱਲ ਦਾ ਬਹੁਤ ਉਹਨਾਂ ਦੁੱਖ ਮਨਾਇਆ। ਉਹ ਇਸ ਵੇਲੇ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਖੜੇ ਆ। ਇਸ ਕਰਕੇ ਖੜੇ ਆ ਕਿਉਂਕਿ ਉਹਨਾਂ ਨੇ ਆਪਣੇ ਸੁੱਖ ਤਿਆਗ ਕੇ, ਆਪਣਾ ਚੈਨ ਤਿਆਗ ਕੇ ਸਿੱਖ ਧਰਮ ਦੀ ਚੜ੍ਹਦੀ ਕਲਾ ਵਾਸਤੇ ਉਹਨਾਂ ਨੇ ਇਹ ਉਪਰਾਲਾ ਕੀਤਾ ਸੀ। ਉਹਨਾਂ ਨੂੰ ਇਹਦੀਆਂ ਬਹੁਤ ਭਾਰੀਆਂ ਸਜ਼ਾਵਾਂ ਦੇ ਕੇ ਜਦੋਂ ਆਪਾਂ ਕਾਲੇ ਪਾਣੀਆਂ ਨੇ ਕਾਲੇ ਪਾਣੀਆਂ 'ਚ ਕੱਢਿਆ, ਇਹ ਬਹੁਤ ਮਾੜਾ ਕਰਮ ਕੀਤਾ ਵਾ। ਇਸ ਕਰਕੇ ਸੰਗਤ ਉਹਨਾਂ ਦੇ ਨਾਲ ਹੈ।
ਭਾਜਪਾ ਪੂਰੀ ਤਰ੍ਹਾਂ ਪੰਜਾਬ ਦੇ ਪੈਰ ਪਸਾਰਦੀ ਨਜ਼ਰ ਆ ਰਹੀ ਆ, ਤੇ ਜਿੱਥੇ ਕਿਸਾਨੀ ਅਹ, ਮੋਰਚੇ ਵੀ ਲੱਗੇ ਆ, ਕਿਸਾਨਾਂ ਨੇ ਬਹੁਤ ਉਹਨਾਂ ਦੇ ਵਿਰੁੱਧ ਯੁੱਧ ਕੀਤਾ, ਪਰ ਅੱਜ ਸਾਡੇ ਕੁਝ ਭਰਾ ਜਿਹੜੇ ਆ ਭਾਜਪਾ ਵਾਲੇ ਪਾਸੇ ਜਾਂ ਕਾਂਗਰਸ ਵਾਲੇ ਪਾਸੇ ਸਮਰਥਨ ਕਰ ਰਹੇ ਆ, ਉਹਨਾਂ ਬਾਰੇ ਕੀ ਕਹਿਣਾ ਜੀ?
ਵੇਖੋ, ਇਹ ਮੈਂ ਤੁਹਾਨੂੰ ਅੱਗੇ ਵੀ ਮਹਾਰਾਜ ਦੀ ਬਾਣੀ ਦਾ ਦੱਸਿਆ, ਮਨ ਦੇ ਵਿੱਚੋਂ ਸ਼ਬਦ ਲਾ ਕੇ ਦੱਸਿਆ ਸੀਗਾ ਵੀ ਜਿਹੜੇ ਆਪਾਂ ਝੂਠੇ ਧੜੇ ਕਰ ਪਛੋਤਾਹੇ, ਇਹਨਾਂ ਨੂੰ ਸਮਝ ਆਉਣਾ ਚਾਹੀਦਾ ਹੈ ਵੀ ਆਪਾਂ ਚੰਦ ਕੌਡੀਆਂ ਬਦਲੇ, ਆਪਣੇ ਕਾਰੋਬਾਰ ਵਧਾਉਣ ਬਦਲੇ ਆਪਾਂ ਪੰਥ ਨੂੰ ਵਿਛੋੜਾ ਨਾ ਦਈਏ। ਇਹ ਪੰਥ ਕਲਗੀਧਰ ਦਾ ਪੰਥ ਹੈ। ਸਾਨੂੰ ਸਾਰਿਆਂ ਨੂੰ ਸਿਮਰਨ ਬੇਨਤੀ ਆ, ਸਾਰੇ ਹੀ ਸਿੱਖ ਨੌਜਵਾਨ, ਸਿੱਖ ਪੰਥ ਨੂੰ ਚੱਲਦੀ ਆ, ਹਰ ਇੱਕ ਵਰਗ ਨੂੰ ਬੇਨਤੀ ਆ ਕਿ ਸਿੱਖ ਪੰਥ ਸਰਬੱਤ ਦਾ ਭਲਾ ਮੰਗਣ ਵਾਲਾ ਇੱਕ ਪੰਥ ਹੈ ਜੋ ਹਰ ਇੱਕ ਦਾ ਭਲਾ ਮੰਗਦਾ ਹੈ। ਸੋ ਆਪਾਂ ਨੂੰ ਵੱਧ ਚੜ੍ਹ ਕੇ ਪੰਥ ਦਾ ਸਹਿਯੋਗ ਕਰਨਾ ਚਾਹੀਦਾ ਹੈ। ਸਾਨੂੰ ਕਿਸੇ ਵੀ ਪਾਰਟੀ ਦੇ ਨਾਲ ਧੜਾ ਨਹੀਂ ਬਣਾਉਣਾ ਚਾਹੀਦਾ। ਝੂਠੇ ਧੜੇ ਕਰ ਪਛੋਤਾਹੇ, ਹਮ ਹਰ ਸੋ ਧੜਾ ਕੀਆ, ਜਿਸ ਕਾ ਸਮਰੱਥ ਕੋਈ ਨਾ ਹੈ। ਆਪਾਂ ਉਹਦੇ ਨਾਲ ਤੁਰੀਏ, ਗੁਰੂ ਗੋਬਿੰਦ ਸਿੰਘ ਦੇ ਨਾਲ ਤੁਰੀਏ, ਗੁਰੂ ਗੋਬਿੰਦ ਸਿੰਘ ਦੇ ਪੰਥ ਨਾਲ ਤੁਰੀਏ, ਜਿਹਦਾ ਕੋਈ ਸਮਰੱਥ ਹੀ ਨਹੀਂਗਾ, ਜਿਹੜਾ ਸਭ ਤੋਂ ਉੱਪਰ ਵਾ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਕਿ ਆਪਾਂ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਭਾਈ ਅੰਮ੍ਰਿਤਪਾਲ ਸਿੰਘ ਦਾ ਸਮਰਥਨ ਕਰੀਏ, ਜਿਨ੍ਹਾਂ ਨੇ ਸਿੱਖੀ ਵਧਾਉਣੀ ਹੈ, ਜਿਨ੍ਹਾਂ ਨਸ਼ੇ ਛਡਾਉਣੇ ਹਨ, ਜਿਨ੍ਹਾਂ ਸੱਚ ਤੇ ਪਹਿਰਾ ਦੇਣਾ ਹੈ, ਉਹਨਾਂ ਦੇ ਮਗਰ ਚੱਲੀਏ। ਸੋ ਇਹ ਬੇਨਤੀਆਂ ਸਾਰੇ ਹੀ ਪ੍ਰਵਾਨ ਕਰਨ ਸਾਰੇ।